ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ mohie wale। ਦੋਸਤੋ, ਅੱਜ ਬਹੁਤ ਵਧੀਆ ਵੀਡੀਓ ਲੈ ਕੇ ਆਇਆ ਤੁਹਾਡੇ ਲਈ ਕਿ ਆਪਾਂ ਜਿਹੜੇ ਇਨਸਾਨ ਆ, ਕੀ ਆਪਾਂ ਯਾਰ ਇਨਸਾਨ ਕਿਤੇ ਪੰਛੀਆਂ ਤੋਂ ਵੀ ਗਏ ਗੁਜ਼ਰੇ ਆ, ਪੰਛੀਆਂ ਤੋਂ ਵੀ ਕਿਤੇ ਘਟੀਆ ਹੋ ਗਏ ਆਪਾਂ? ਵੀਡੀਓ ਨੂੰ ਐਂਡ ਤੱਕ ਸੁਣਿਓ ਤੇ ਬਾਅਦ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ ਦੋਸਤੋ। ਕਿ ਇੱਕ ਵਾਰ ਦੀ ਗੱਲ ਆ ਦੋਸਤੋ, ਇੱਕ ਬਾਗ ਦੇ ਵਿੱਚ ਨਾ ਅਮਰੂਦਾਂ ਦਾ ਰੁੱਖ ਲੱਗਿਆ ਹੁੰਦਾ। ਅਮਰੂਦਾਂ ਜਿਹੜਾ ਰੁੱਖ ਹੁੰਦਾ ਅਮਰੂਦਾਂ ਦਾ, ਉਹਨੂੰ ਬਹੁਤ ਵਧੀਆ ਅਮਰੂਦ ਲੱਗਦੇ ਆ, ਇੰਨਾ ਫਲ ਲੱਗਦਾ ਅਮਰੂਦਾਂ ਦਾ ਕਿ ਬਹੁਤ ਜ਼ਿਆਦਾ। ਤਾਂ ਕੀ ਹੁੰਦਾ, ਇੱਕ ਅਮਰੂਦ ਦੇ ਰੁੱਖ ਦੇ ਉੱਪਰ ਨਾ ਇੱਕ ਕੋਇਲ ਆਉਂਦੀ ਆ। ਉਹ ਕੋਇਲ ਰੋਜ਼ ਆਇਆ ਕਰੇ, ਅਮਰੂਦ ਜਿੰਨੇ ਵੀ ਉਹਦੇ ਉੱਤੇ ਅਮਰੂਦ ਲੱਗੇ ਹੁੰਦੇ ਆ, ਸਾਰੇ ਅਮਰੂਦਾਂ ਤੇ ਨਾ ਠੂੰਗਾ ਮਾਰਿਆ ਕਰੇ, ਭਾਵੇਂ ਅਮਰੂਦ ਕੱਚੇ ਹੋਣ ਭਾਵੇਂ ਪੱਕੇ ਹੋਣ, ਸਾਰਿਆਂ ਨੂੰ ਜਾਣੀ ਮਤਲਬ ਕਹਿਣ ਦਾ ਕਿ ਸਾਰੇ ਅਮਰੂਦ ਇੱਕ ਵਾਰ ਚੈੱਕ ਕਰਿਆ ਕਰੇ, ਸਾਰਿਆਂ ਤੇ ਠੂੰਗਾ ਮਾਰ ਦਿਆ ਕਰੇ। ਹੁਣ ਜਿਹੜੇ ਕੱਚੇ ਅਮਰੂਦ ਹੁੰਦੇ ਆ, ਪੱਕ- ਜਦੋਂ ਉਹਨਾਂ ਤੇ ਵੀ ਠੂੰਗਾ ਮਾਰਦੀ ਆ ਤਾਂ ਜਿਹੜਾ ਅਮਰੂਦ ਦਾ ਰੁੱਖ ਹੁੰਦਾ ਉਹਨੂੰ ਬੜਾ ਦੁੱਖ ਲੱਗਦਾ, ਉਹਨੂੰ ਦਰਦ ਬੜਾ ਹੁੰਦਾ। ਉਹ ਕੀ ਕਰਦਾ, ਕਾਫੀ ਦਿਨ ਬੀਤਣ ਤੋਂ ਬਾਅਦ ਇੱਕ ਦਿਨ ਜਦੋਂ ਫੇਰ ਕੋਇਲ ਆ ਕੇ ਉਵੇਂ ਠੂੰਗਾ ਮਾਰਦੀ ਆ ਤਾਂ ਉਹ ਤੋਂ ਫਿਰ ਰਿਹਾ ਨਹੀਂ ਜਾਂਦਾ, ਬੜਾ ਗੁੱਸਾ ਆਉਂਦਾ ਉਹਨੂੰ। ਇੱਕ ਸ਼ਿਕਵਾ ਕਰਦਾ ਕੋਇਲ ਦੇ ਨਾਲ, ਕਹਿੰਦਾ ਕਿ ਤੂੰ ਤਾਂ ਬਹੁਤ ਹੀ ਮਾੜੀ ਆ, ਤੂੰ ਮੇਰੇ ਨੂੰ ਕਿੰਨਾ ਦੁੱਖ ਦਿੰਨੀ ਆ, ਮੇਰੇ ਕੱਲੇ ਕੱਲੇ ਫਲ ਦੇ ਉੱਪਰ ਤੂੰ ਠੂੰਗਾ ਮਾਰਦੀ ਆ, ਮੈਨੂੰ ਪਤਾ ਕਿ ਮੈਨੂੰ ਕਿੰਨਾ ਦਰਦ ਹੁੰਦਾ, ਕੀ ਤੈਨੂੰ ਕੁਝ ਪਤਾ ਨਹੀਂ ਲੱਗਦਾ? ਤੂੰ ਜੇ ਫਲ ਖਾਣਾ ਹੀ ਆ, ਤੂੰ ਜਿਹੜੇ ਪੱਕੇ ਫਲ ਨੇ ਉਹਨਾਂ ਨੂੰ ਖਾ ਲਾ, ਉਹਨਾਂ ਤੇ ਠੂੰਗਾ ਮਾਰ ਲਾ, ਕਿਉਂਕਿ ਵੈਸੇ ਵੀ ਜਿਹੜੇ ਪੱਕੇ ਫਲ ਹੁੰਦੇ ਆ ਉਹ ਡਿੱਗਣੇ ਹੀ ਹੁੰਦੇ ਆ, ਤੂੰ ਉਹਨਾਂ ਨੂੰ ਖਾ ਲਿਆ ਕਰ। ਤੂੰ ਮੈਨੂੰ ਇੰਨਾ ਦਰਦ ਦਿੰਨੀ ਆ, ਤੂੰ ਤਾਂ ਤੋਤੇ ਤੋਂ ਵੀ ਗਈ ਗੁਜ਼ਰੀ ਆ। ਜਦੋਂ ਇੰਨੀ ਗੱਲ ਕੋਇਲ ਨੂੰ ਕਹਿੰਦਾ ਅਮਰੂਦ ਦਾ ਰੁੱਖ, ਤਾਂ ਜਿਹੜੀ ਕੋਇਲ ਹੁੰਦੀ ਆ ਉਹਨੂੰ ਬੜਾ ਦੁੱਖ ਲੱਗਦਾ, ਬੜਾ ਮਤਲਬ ਬੁਰਾ ਲੱਗਦਾ। ਤੇ ਉਹ ਉਹਨੂੰ ਅਮਰੂਦ ਨੂੰ ਕਹਿੰਦੀ, ਅਮਰੂਦ ਦੇ ਰੁੱਖ ਨੂੰ ਕੋਇਲ ਕਹਿੰਦੀ ਕਿ ਤੂੰ ਮੇਰਾ ਜਿਹੜਾ ਕੰਪੇਅਰ ਆ, ਕੰਪੈਰੀਜ਼ਨ ਮੇਰਾ ਤੋਤੇ ਦੇ ਨਾਲ ਕਿਵੇਂ ਕਰਤਾ? ਤੂੰ ਮੈਨੂੰ ਤੋਤੇ ਦੇ ਨਾਲ ਕਿਵੇਂ ਮੈਨੂੰ ਮੇਰਾ ਕੰਪੈਰੀਜ਼ਨ ਕਰ ਰਿਹਾ ਵਾਂ? ਤੋਤਾ ਤਾਂ ਇੱਕ ਗੱਲ ਨੂੰ ਬਾਰ-ਬਾਰ ਬੋਲਦਾ, ਮੈਂ ਤਾਂ ਤੈਨੂੰ ਕਿੰਨੇ ਵਧੀਆ ਵਧੀਆ ਤੈਨੂੰ ਗਾਣੇ ਸੁਣਾਉਂਦੀ ਆ, ਕੁਦਰਤ ਦੇ ਨਾਲ ਕਿੰਨਾ ਵਧੀਆ ਮੇਰੀ ਆਵਾਜ਼ ਦੇ ਨਾਲ ਕੁਦਰਤ ਨੂੰ ਮੈਂ ਖੁਸ਼ ਕਰਦੀ ਆ, ਤੂੰ ਮੇਰਾ ਕੰਪੈਰੀਜ਼ਨ ਤੋਤੇ ਦੇ ਨਾਲ ਕਿਵੇਂ ਕਰ ਸਕਦਾ? ਬਾਕੀ ਤਾਂ ਸਾਰਾ ਕੁਝ ਚੱਲ ਠੀਕ ਆ। ਤਾਂ ਜਿਹੜਾ ਅਮਰੂਦ ਦਾ ਰੁੱਖ ਹੁੰਦਾ ਉਹ ਕਹਿੰਦਾ ਕਿ ਤੂੰ ਮੈਨੂੰ ਕਿੰਨਾ ਦਰਦ ਦਿੰਨੀ ਆ। ਤਾਂ ਜਿਹੜਾ ਅਮਰੂਦ ਦਾ ਰੁੱਖ ਆ ਉਹ ਕਹਿੰਦਾ ਕਿ ਗੱਲ ਤਾਂ ਤੇਰੀ ਮੰਨਣ ਵਾਲੀ ਆ, ਤੂੰ ਕੁਦਰਤ ਨੂੰ ਖੁਸ਼ ਬਹੁਤ ਕਰਦੀ ਆ, ਤੂੰ ਆਪਣੀ ਆਵਾਜ਼ ਦੇ ਨਾਲ ਹਰ ਇੱਕ ਦਾ ਮਨ ਜਿੱਤ ਲੈਨੀ ਆ, ਪਰ ਤੂੰ ਮੈਨੂੰ ਦੁੱਖ ਵੀ ਬਹੁਤ ਦਿੰਨੀ ਆ। ਹੁਣ ਜਦੋਂ ਤੂੰ ਮੇਰੇ ਕੱਚੇ ਜਿਹੜੇ ਫਲ ਹੁੰਦੇ ਆ ਉਹਨਾਂ ਤੇ ਆ ਕੇ ਠੁੰਗਾ ਮਾਰਦੀ ਆ ਤਾਂ ਮੈਨੂੰ ਬੜਾ ਦੁੱਖ ਲੱਗਦਾ। ਜੇ ਤੂੰ ਆਪਣਾ ਢਿੱਡ ਭਰਨਾ ਹੀ ਹੁੰਦਾ, ਮੈਂ ਤੈਨੂੰ ਮਨਾ ਥੋੜੀ ਕਰਦਾ, ਮੈਂ ਤੈਨੂੰ ਇਹ ਥੋੜ੍ਹਾ ਕਹਿਣਾ ਕਿ ਤੂੰ ਅਮਰੂਦ ਖਾ ਨਾ। ਤੂੰ ਆਪਣਾ ਢਿੱਡ ਭਰਨਾ ਤਾਂ ਮੇਰੇ ਜਿਹੜੇ ਪੱਕੇ ਫਲ ਨੇ, ਪੱਕੇ ਫਲਾਂ ਨੂੰ ਖਾ ਜਿੰਨਾ ਮਰਜ਼ੀ, ਕਿਉਂਕਿ ਵੈਸੇ ਵੀ ਪੱਕੇ ਫਲਾਂ ਨੇ ਡਿੱਗ ਹੀ ਪੈਣਾ ਹੁੰਦਾ, ਉਹ ਜਿੰਨੇ ਤੂੰ ਮਰਜ਼ੀ ਖਾ ਸਕਦੀ ਆ।
ਪਰ ਜਿਹੜੇ ਮੇਰੇ ਕੱਚੇ ਫਲ ਹੁੰਦੇ ਨੇ ਉਹਨਾਂ ਦੇ ਉੱਪਰ ਠੂੰਗਾ ਨਾ ਮਾਰਿਆ ਕਰ, ਸਾਰੇ ਫਲ ਨੂੰ ਖਰਾਬ ਨਾ ਕਰਿਆ ਕਰ, ਫਿਰ ਮੈਨੂੰ ਬੜਾ ਦਰਦ ਹੁੰਦਾ। ਤਾਂ ਕੋਇਲ ਅਮਰੂਦ ਦੇ ਰੁੱਖ ਦੀ ਇਹ ਗੱਲ ਮੰਨ ਲੈਂਦੀ ਹੈ, ਕਹਿੰਦੀ ਕਿ ਠੀਕ ਆ, ਮੈਂ ਅੱਜ ਤੋਂ ਬਾਅਦ ਤੇਰੇ ਤੈਨੂੰ ਤਕਲੀਫ ਨਹੀਂ ਦਿੰਦੀ, ਤੈਨੂੰ ਦਰਦ ਨਹੀਂ ਹੋਣ ਦਿੰਦੀ, ਮੈਂ ਜਿਹੜੇ ਤੇਰੇ ਪੱਕੇ ਫਲ ਆ ਉਹੀ ਖਾਇਆ ਕਰੂੰਗੀ। ਇੰਨੀ ਗੱਲ ਕਹਿ ਕੇ ਜਿਹੜੀ ਕੋਇਲ ਆ ਉੱਥੋਂ ਚਲੀ ਜਾਂਦੀ ਆ। ਤਾਂ ਜਿਹੜਾ ਹੁਣ ਅਮਰੂਦ ਦਾ ਰੁੱਖ ਹੁੰਦਾ, ਉਹਦੀ ਸਾਰੀ ਚਿੰਤਾ ਖਤਮ ਹੋ ਜਾਂਦੀ ਆ। ਹੁਣ ਅਮਰੂਦ ਦੇ ਰੁੱਖ ਦੇ ਨਾ ਕੋਲੇ ਇੱਕ ਅਨਾਰ ਦਾ ਪੌਦਾ ਹੁੰਦਾ, ਅਨਾਰ ਦਾ ਜਿਹੜਾ ਬੂਟਾ ਲੱਗਿਆ ਹੁੰਦਾ। ਹੁਣ ਉਹ ਅਨਾਰ ਦੇ ਬੂਟੇ ਨੂੰ ਜਿਹੜਾ ਅਮਰੂਦ ਦਾ ਰੁੱਖ ਕਹਿੰਦਾ ਕਿ ਕਹਿੰਦਾ ਅੱਜ ਤੋਂ ਮੇਰੀ ਚਿੰਤਾ ਸਾਰੀ ਖਤਮ ਹੋ ਗਈ, ਅੱਜ ਤੋਂ ਮੈਂ ਬਿਲਕੁਲ ਟੈਨਸ਼ਨ ਫ੍ਰੀ ਹੋ ਗਿਆ। ਅਨਾਰ ਦਾ ਪੌਦਾ ਜਿਹੜਾ ਹੁੰਦਾ ਉਹ ਕਹਿੰਦਾ ਕੀ ਗੱਲ, ਕੀ ਚੱਕਰ ਸੀ? ਅਮਰੂਦ ਦਾ ਰੁੱਖ ਕਹਿੰਦਾ ਕਿ ਜਿਹੜੀ ਇਹ ਕੋਇਲ ਸੀ ਇਹ ਮੇਰੇ ਹਰ ਇੱਕ ਫਲ ਦੇ ਉੱਪਰ ਠੂੰਗਾ ਮਾਰਦੀ ਸੀ, ਹੁਣ ਇਹ ਅੱਜ ਮੰਨ ਗਈ ਕਿ ਮੈਂ ਤੇਰੇ ਸਾਰੇ ਫਲ ਖਰਾਬ ਨਹੀਂ ਕਰਦੀ ਤੇ ਹੁਣ ਮੇਰੀ ਬਹੁਤ ਵੱਡੀ ਚਿੰਤਾ ਖਤਮ ਹੋ ਗਈ, ਹੁਣ ਮੈਨੂੰ ਕੋਈ ਟੈਨਸ਼ਨ ਨਹੀਂ। ਇੰਨੀਆਂ ਕੁ ਗੱਲਾਂ ਕਰਦਾ ਜਨੂੰ ਇੰਨੇ ਟਾਈਮ ਨੂੰ ਨਾ ਇੱਕ ਵਿਅਕਤੀ ਆਉਂਦਾ, ਉਹ ਆ ਕੇ ਆਪਣੇ ਵੱਡੇ ਸਾਰੇ ਮੋਟੇ ਜਿਹੇ ਸੋਟੇ ਦੇ ਨਾਲ ਅਮਰੂਦ ਦੇ ਉੱਪਰ ਸੱਟ ਮਾਰਦਾ। ਉਹ ਜਦੋਂ ਅਮਰੂਦ ਦੀਆਂ ਟਾਹਣੀਆਂ ਉੱਪਰ ਸਾਰੀਆਂ ਉੱਪਰ ਸੱਟ ਮਾਰਦਾ ਤਾਂ ਜਿੰਨੇ ਵੀ ਫਲ ਲੱਗੇ ਹੁੰਦੇ ਨੇ ਸਾਰੇ ਫਲ ਟੁੱਟ ਕੇ ਥੱਲੇ ਡਿੱਗ ਪੈਂਦੇ ਨੇ। ਜਦੋਂ ਫਲ ਟੁੱਟਦੇ ਨੇ ਤਾਂ ਅਮਰੂਦ ਦੇ ਰੁੱਖ ਨੂੰ ਬੜਾ ਦਰਦ ਹੁੰਦਾ, ਬੜਾ ਦੁੱਖ ਲੱਗਦਾ ਉਹਨੂੰ। ਤੇ ਉਹ ਜਿਵੇਂ ਉਹਨੇ ਕੋਇਲ ਨੂੰ ਸਮਝਾਇਆ ਹੁੰਦਾ ਆਪਣੀ ਭਾਸ਼ਾ ਦੇ ਵਿੱਚ, ਉਵੇਂ ਹੀ ਹੁਣ ਉਹ ਇਨਸਾਨ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਆਪਣੀ ਭਾਸ਼ਾ ਦੇ ਵਿੱਚ। ਜਿਹੜਾ ਰੁੱਖ ਹੁੰਦਾ ਅਮਰੂਦ ਦਾ, ਉਹ ਆਪਣੀ ਭਾਸ਼ਾ ਦੇ ਵਿੱਚ ਇਨਸਾਨ ਨੂੰ ਕਹਿੰਦਾ ਕਿ ਮੈਨੂੰ ਬਹੁਤ ਦਰਦ ਹੋ ਰਿਹਾ, ਤੂੰ ਮੈਨੂੰ ਸਾਰੇ ਮੇਰੇ ਫਲਾਂ ਨੂੰ ਨਾ ਤੋੜੋ, ਤੁਸੀਂ ਪੱਕੇ ਫਲ ਲੈ ਲਓ। ਪਰ ਇਨਸਾਨ ਨੂੰ ਉਹਦੀ ਭਾਸ਼ਾ ਜਿਹੜੀ ਆ ਉਹ ਸਮਝ ਨਹੀਂ ਆਉਂਦੀ। ਇੰਨੇ ਟਾਈਮ ਨੂੰ ਜਿਹੜਾ ਕੋਲੇ ਅਨਾਰ ਦਾ ਪੌਦਾ ਹੁੰਦਾ ਉਹ ਬੋਲ ਪੈਂਦਾ। ਉਹ ਕਹਿੰਦਾ ਕਿ ਜਿਹੜੀ ਤੇਰੀ ਭਾਸ਼ਾ ਵਾ, ਇਹ ਭਾਸ਼ਾ ਤਾਂ ਪੰਛੀ ਹੀ ਸਮਝ ਸਕਦੇ ਆ, ਇਹ ਤੇਰੀ ਭਾਸ਼ਾ ਨੂੰ ਪੰਛੀ ਜਾਨਵਰ ਹੀ ਸਮਝ ਸਕਦੇ ਆ, ਇਨਸਾਨ ਦੇ ਪੱਲੇ ਤੇਰੀ ਭਾਸ਼ਾ, ਤੇਰੀਆਂ ਗੱਲਾਂ ਇਨਸਾਨ ਦੇ ਪੱਲੇ ਪੈਣ ਵਾਲੀਆਂ ਨਹੀਂ ਹੈ। ਕਹਿੰਦਾ ਕਿ ਭਰਾਵਾ, ਤੂੰ ਆਪਣੀ ਭਾਸ਼ਾ ਦੇ ਨਾਲ ਪੰਛੀਆਂ ਨੂੰ ਹੀ ਸਮਝਾ ਸਕਦਾ, ਇਹ ਜਿਹੜੇ ਇਨਸਾਨ ਆ ਇਹ ਤੇਰੀ ਭਾਸ਼ਾ ਨੂੰ ਨਹੀਂ ਸਮਝ ਸਕਦੇ। ਇਸ ਕਰਕੇ ਇਹੋ ਜਿਹੇ ਇਨਸਾਨ ਇਹ ਤੈਨੂੰ ਜ਼ਿੰਦਗੀ ਭਰ ਦੁੱਖ ਦਿੰਦੇ ਹੀ ਰਹਿਣਗੇ। ਕੁਝ ਕੁ ਇਨਸਾਨ ਹੀ ਆ ਜਿਹੜੇ ਰੁੱਖਾਂ ਨੂੰ, ਦਰਖਤਾਂ ਨੂੰ ਪਿਆਰ ਕਰਦੇ ਨੇ, ਪਰ ਇਹੋ ਜਿਹੇ ਇਨਸਾਨ ਤਾਂ ਜ਼ਿੰਦਗੀ ਭਰ ਤਕਲੀਫ ਦਿੰਦੇ ਹੀ ਰਹਿਣਗੇ। ਸੋ ਦੋਸਤੋ, ਇਹ ਕਹਾਣੀ ਇਸ ਚੀਜ਼ ਨੂੰ ਬਿਆਨ ਕਰਦੀ ਆ ਕਿ ਰੁੱਖਾਂ ਨੂੰ, ਦਰਖਤਾਂ ਨੂੰ ਜੇ ਕੋਈ ਤਕਲੀਫ ਦਿੰਦਾ ਸਭ ਤੋਂ ਵੱਧ, ਤਾਂ ਸਭ ਤੋਂ ਵੱਧ ਤਕਲੀਫ ਇਨਸਾਨ ਹੀ ਦਿੰਦਾ ਰੁੱਖਾਂ ਨੂੰ। ਹੁਣ ਸੜਕਾਂ ਦੇ ਕਿਨਾਰੇ, ਘਰਾਂ ਕੋਠੀਆਂ ਦੇ ਵਿੱਚ ਜਦੋਂ ਉੱਚੀਆਂ ਉੱਚੀਆਂ ਬਿਲਡਿੰਗਾਂ ਬਣਦੀਆਂ, ਸੜਕਾਂ ਦੇ ਕਿਨਾਰੇ ਕਿੰਨੇ ਜ਼ਿਆਦਾ ਰੁੱਖ ਵੱਢੇ ਜਾਂਦੇ ਆ, ਕਿੰਨੇ ਜ਼ਿਆਦਾ ਰੁੱਖ ਪੱਟੇ ਜਾਂਦੇ ਆ। ਉਨੇ ਰੁੱਖ ਦਰਖਤ ਲੱਗਦੇ ਨਹੀਂ ਜਿੰਨੇ ਪੱਟੇ ਜਾਂਦੇ ਆ। ਸੋ ਇਹ ਕੁਦਰਤ ਦੇ ਨਾਲ ਆਪਾਂ ਬਹੁਤ ਵੱਡੀ ਬਹੁਤ ਵੱਡੀ ਕੁਦਰਤ ਦੇ ਨਾਲ ਬੇਅਦਬੀ ਕਰ ਰਹੇ ਹਾਂ, ਕੁਦਰਤ ਦਾ ਬਹੁਤ ਜ਼ਿਆਦਾ ਨੁਕਸਾਨ ਕਰ ਰਹੇ ਹਾਂ, ਜਿਸ ਦਾ ਰਿਜ਼ਲਟ ਭਾਵੇਂ ਆਪਾਂ ਨੂੰ ਨਾਲ ਦੀ ਨਾਲ ਮਿਲਦਾ ਵਾ, ਪਰ ਆਪਣੇ ਸਮਝ ਦੇ ਵਿੱਚ ਉਹ ਗੱਲ ਪੈਂਦੀ ਨਹੀਂ।
ਸੋ ਦਰਖਤਾਂ ਨੂੰ, ਰੁੱਖਾਂ ਨੂੰ ਵੱਧ ਤੋਂ ਵੱਧ ਕੁਦਰਤ ਨੂੰ ਪਿਆਰ ਕਰਿਆ ਕਰੋ ਦੋਸਤੋ, ਕਿਉਂਕਿ ਜਦੋਂ ਕੁਦਰਤ ਆਪਣੀ ਆਈ ਤੇ ਆਉਂਦੀ ਹੈ ਨਾ, ਫਿਰ ਬਹੁਤ ਜ਼ਿਆਦਾ ਨੁਕਸਾਨ ਕਰਦੀ ਹੈ। ਸੋ ਦੋਸਤੋ, ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।